Hey guys, good morning, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my new vlog. ਮੈਂ ਸਕੂਲ ਵਾਸਤੇ ਤਿਆਰ ਹੋ ਗਈ ਤੇ ਮੈਂ ਆ ਗਈ ਹੁਣ ਵਲੌਗ ਸਟਾਰਟ ਕਰਨ ਵਾਲੀ ਛੱਤ ਤੇ, ਕਿਉਂਕਿ ਥੱਲੇ ਦਾਲ ਬਣਦੀ ਪਈ, ਸੀਟੀਆਂ ਵੱਜਦੀਆਂ ਪਈਆਂ ਸੀ ਉਹਦੇ ਤੇ। ਤਾਂ ਚਲੋ ਹੁਣ ਤੁਹਾਨੂੰ ਸਕੂਲ ਤੋਂ ਆ ਕੇ ਮਿਲਦੇ ਹਾਂ। ਬਾਏ। ਆਹ ਦੇਖੋ ਬਿੱਲੀ ਬੈਠੀ, ਇਹ ਸਾਡੇ ਗਲੀ ਦੀ ਬਿੱਲੀ ਹੈ। ਇਹਨੇ ਦੇ ਬਾਅਦ ਦੋ ਬੱਚੇ ਦਿੱਤੇ ਸੀ ਇਹਨੇ, ਦੋ ਤਿੰਨ ਸਾਡੇ ਘਰੇ ਵੀ ਉੱਡ ਕੇ ਆ ਗਏ, ਉੱਡ ਕੇ ਆ ਗਏ, ਮੈਂ ਕੀ ਬੋਲਦੀ ਪਈ ਹਾਂ, ਸਾਡੇ ਘਰੇ ਵੀ ਆ ਗਏ ਸੀਗੇ। ਇਹਨਾਂ ਨੂੰ ਵੈਸੇ ਡਰ ਕਿਤੇ ਨਹੀਂ ਲੱਗਦਾ ਵੀ ਕੀ ਕਿੱਥੇ ਬੈਠੀ ਹਾਂ ਮੈਂ। ਇੰਨੀ ਜ਼ੋਰ ਦੀ ਕੁੱਦੀ ਸੀ ਇੱਕ ਵਾਰੀ ਤਾਂ, ਇਹ ਕੁੱਦ ਗਈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੰਮ ਦਾ ਦੂਜਾ ਦਿਨ ਹੈ ਜੀ। ਮੈਂ ਚੱਲਿਆ ਸਮਾਨ ਲੈਣ ਤੇ ਉਹਨਾਂ ਨੇ ਅੱਜ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਰੱਖੇ ਜੀ। ਜੀ ਮੈਂ ਆ ਗਿਆ ਜੀ ਆਪਣਾ ਸਮਾਨ ਲੈਣ, ਆਲੂ ਤੇ ਬੰਦ ਗੋਭੀ, ਪਿਆਜ਼ ਵਗੈਰਾ ਸਭ ਕੁਝ ਸਮਾਨ ਲੈ ਕੇ ਚੱਲਦੇ ਆਂ ਜੀ ਘਰੇ ਫਿਰ। ਜੀ ਮੈਂ ਆ ਗਿਆ ਜੀ ਘਰੇ ਤੇ ਆਪਣੇ ਆਲੂ ਉਬਲ ਚੁੱਕੇ ਨੇ, ਠੀਕ ਹੈ ਜੀ। ਇਹਨਾਂ ਨੂੰ ਛਿੱਲ ਕੇ ਮਸਾਲਾ ਬਣਾ ਕੇ ਫਿਰ ਚੱਲਦੇ ਹਾਂ। ਅੱਜ ਦੂਜਾ ਦਿਨ ਆਪਣੇ ਕੰਮ ਦਾ, ਹਨਾ। ਚਲੋ ਵਾਹਿਗੁਰੂ ਮਿਹਰਾਂ ਕਰੇ ਜੀ। ਆਹ ਹੈ ਜੀ ਮੇਰੀ ਦੁਕਾਨ ਦਾ ਸਮਾਨ। ਇੱਥੇ ਪਤੀਲੇ ਸਾਫ਼ ਕਰਕੇ ਰੱਖੇ ਹੋਏ ਨੇ ਤੇ ਆਪਣੀ ਰੇਹੜੀ ਖੜ੍ਹੀ ਆ, ਠੀਕ ਹੈ ਜੀ। ਆਪਾਂ ਹੁਣ ਸਮਾਨ ਦੀ ਕਟਿੰਗ ਕਰਦੇ ਹਾਂ। ਰੱਖ ਲਿਆ ਇੱਥੇ, ਚਾਦਰ ਵਿਛਾ ਲਈ ਇੱਥੇ ਬੈਠ ਕੇ। ਉਹ ਕੈਲੀਬਰ ਲੋਹੇ ਦਾ ਹੈ ਨਾ, ਇਸ ਕਾਰਨ ਵਾਣ ਕੱਟਿਆ ਜਾਂਦਾ, ਤਾਂ ਕਰਕੇ ਉਹ ਚਾਦਰ ਵਿਛਾ ਲੈਣੇ, ਫਿਰ ਬੈਠਦਾ ਮੈਂ। ਜੀ ਹੁਣ ਆਪਾਂ ਆਪਣਾ ਸਮਾਨ ਕੱਢੀਏ, ਮਿਰਚਾਂ, ਸਮਾਨ, ਇਹ ਲਿਫਾਫੇ ਨੇ, ਪਾਊਚ, ਆਪਣਾ ਚਾਕੂ ਤੇ ਇਹਦੇ ਵਿੱਚ ਮਸਾਲੇ, ਮਿਓਨੀ ਇੱਧਰ, ਔਰ ਰਿਫਾਈਂਡ ਕੱਲ੍ਹ ਥੋੜ੍ਹਾ ਬਚਿਆ ਸੀ। ਤੇ ਚਲੋ ਇਹ 'ਚ ਪਾ ਦਿੰਦੇ ਹਾਂ ਆਪਾਂ ਬੋਤਲ 'ਚ ਜਿਹੜਾ ਹੈਗਾ। ਲਓ ਜੀ, ਆਪਣੇ ਆਲੂ ਉਬਲ ਗਏ ਤੇ ਹੁਣ ਆਪਾਂ ਇਹਨੂੰ ਛਿੱਲਾਂਗੇ। ਛਿੱਲ ਕੇ ਫਿਰ ਉਸ ਤੋਂ ਬਾਅਦ, ਛਿੱਲਣ ਦੀ ਡਿਊਟੀ ਤਾਂ ਤੇਰੀ ਹੈ, ਠੀਕ ਹੈ ਨਾ?
ਮੇਰੀ ਹੀ ਹੈ।
ਆਲੂ ਨਹੀਂ ਮੇਰੇ ਤੋਂ ਛਿੱਲੇ ਜਾਂਦੇ, ਹੋਰ ਮੈਂ ਸਾਰਾ ਕੰਮ ਕਰ ਲੈਣਾ। ਆਲੂ ਛਿੱਲਣੇ ਬਹੁਤ ਔਖੇ ਲੱਗਦੇ ਨੇ ਮੈਨੂੰ। ਹੈਂ? ਕੀ ਹੈ, ਕੀ ਹੈ?
ਮੈਂ ਕਿਹਾ ਮੈਂ ਹੀ ਕਰਨੀ ਆ ਸਾਰਾ ਕੁਝ, ਤੂੰ ਕੀ ਕਰਨਾ ਹੈ?
ਮੈਂ ਕੁਝ ਵੀ ਨਹੀਂ ਕਰਦਾ। ਅੱਛਾ ਯਾਰ, ਕਮਾਲ ਹੈ ਯਾਰ। ਬੱਲੇ ਬੱਲੇ ਸ਼ਾਬਾਸ਼ ਸ਼ਾਬਾਸ਼ ਮੈਂ ਹੀ ਕਰਨਾ ਤੇ ਉੱਥੇ ਮੈਂ ਹੀ ਜਾ ਕੇ ਬਹਿਣਾ ਤਵੀ ਦੇ ਅੱਗੇ, ਠੀਕ ਹੈ ਨਾ? ਆਪਦੀ ਥਾਂ ਤੇ ਤੂੰ ਵਾਧੂ ਕੁਝ ਕਰਨੀ ਤੇ ਆਪਦੀ ਥਾਂ ਤੇ ਮੈਂ ਵੀ ਵਾਧੂ ਕੁਝ ਕਰਨਾ, ਦੋਵੇਂ ਰਲ ਕੇ ਕਰਨੇ ਆ ਬਾਈ। ਹਾਂ, ਹੁਣ ਮੈਂ ਕਹਿਤਾ ਵੀ ਚੱਲ ਵੀ ਉਹ ਨਿਊਡਲ ਉਬਾਲਣੇ ਸੀ, ਚੱਲ ਤੂੰ ਨਿਊਡਲ ਉਬਾਲ ਲੈ, ਆਲੂ ਮੈਂ ਛਿੱਲ ਦਿੰਦਾ। ਬਹਾਨਾ ਪੈ ਗਿਆ ਦੇਖ। ਆਰਾਮ ਜੀ।
ਹੈਂ? ਰੱਖ ਕੇ ਆਲੂ ਉਹ ਚੱਲੀ ਹੈ, ਆਲੂ ਮੇਰੇ ਅੱਗੇ ਰੱਖ ਤੇ ਚੱਲ। ਹੈਲੋ, ਮੇਰੀ ਗੱਲ ਸੁਣ ਇੱਧਰ, ਥੋੜ੍ਹੇ ਛਿੱਲੇ ਜਾਣਗੇ ਮੇਰੇ ਤੋਂ, ਜ਼ਿਆਦਾ ਨਹੀਂ ਛਿੱਲੀਣੇ।
ਨਾਮ ਕਰਾ ਦੇਵੇਂਗਾ ਨਾ?
ਹੈਂ?
ਨਾਮ ਕਰਾ ਦੇਵੇਂਗਾ ਨਾ ਆਪਦਾ?
ਨਾਮ ਕਰਾਉਣ ਦੀ ਗੱਲ ਨਹੀਂ ਹੈ, ਨਾਮ ਕਰਾ ਦੇਗਾ। ਐ ਤਾਂ ਕੁਛ ਮੈਂ ਵੀ ਛਿੱਲਾਂਗਾ, ਕੁਛ ਤੂੰ ਐ ਜੀ ਨਾਲ, ਸਾਰੇ ਨਹੀਂ ਛਿੱਲੇ ਜਾਣੇ ਮੇਰੇ ਤੋਂ। ਹਾਂਜੀ, ਗਰਮੀ ਬਹੁਤ ਹੈ ਜੀ ਅੱਜ। ਪਾਣੀ, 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 ਪਾਣੀ। ਤੇ ਆਪਣੇ ਆਲੂ ਮੈਂ ਛਿੱਲਤੇ ਨੇ, ਠੀਕ ਹੈ, ਸਾਰੇ ਮੈਂ ਛਿੱਲਤੇ ਆਲੂ। ਆਹ ਦੇਖੋ, ਆਹ ਬੁਲਕ ਪਏ ਨੇ ਸਾਰੇ, ਠੀਕ ਹੈ। ਹੁਣ ਵੇਖ, ਹੁਣ ਆ ਕੇ ਹੁਣ ਨੰਬਰ ਬਣਾਉਣ ਆ ਗਈ ਹੁਣ। ਆਹ ਵੇਖ ਲੈ, ਆਹ ਵੇਖ ਲੈ, ਇੰਨੇ ਕੁ ਛਿੱਲੇ ਨੇ ਬਸ, ਆਹੀ ਬੁਲਕ ਨੇ। ਇਹਦੇ ਬਾਅਦ ਚਾਰ ਆਲੂ ਛਿੱਲ ਕੇ ਆਹ ਸਾਰੇ ਮੈਂ ਛਿੱਲੇ ਨੇ, ਦੇਖੋ। ਲੈ ਕੇ ਚਲੀ ਕੀ ਗੱਲ ਹੈ ਇਹਦੇ ਚ? ਨਾ, ਕੰਮ ਸਾਰਾ ਦੂਜਾ ਕੰਮ ਕਰਦੀ ਨਹੀਂ ਸੀ, ਮਜ਼ਾਕ ਕਰੀ ਜਾਂਦਾ। ਤੇ ਮੂੰਹ ਉਤਰ ਜਾਂਦਾ, ਮੂੰਹ ਉਤਰ ਜਾਂਦਾ ਜਮਾਂ।
ਕੋਈ ਨਹੀਂ ਉਤਰਦਾ ਮੇਰਾ ਮੂੰਹ ਤਾਂ।
ਓ ਵਾਹਿਗੁਰੂ ਮੇਰਾ ਕਰੇ ਜੀ। ਆਪਾਂ ਨਾ ਆਲੂਆਂ ਦਾ ਬਣਾਉਣੇ ਆ ਮਸਾਲਾ। ਕੰਮ ਕਰ ਲਿਆ ਅਸੀਂ ਆਪਦਾ ਰੈਡੀ, ਆਪਣਾ ਆਲੂ ਵੀ ਬਣ ਗਿਆ ਤੇ ਕਰੇਟ ਦੇ ਵਿੱਚ ਸਮਾਨ ਵੀ ਰੱਖਿਆ ਗਿਆ। ਹੁਣ ਆਪਾਂ ਰੇਹੜੀ 'ਚ ਰੱਖਾਂਗੇ ਸਮਾਨ। ਆਪਣੀ ਚਾਊਮੀਨ ਵੀ ਤਿਆਰ ਹੈ, ਆਲੂ ਦਾ ਮਸਾਲਾ ਵੀ ਤਿਆਰ ਹੈ। ਦੇਖੋ ਜੀ, ਤੇ ਆਹ ਆਲੂ ਪਏ ਨੇ, ਇਹਦੇ ਵਾਸਤੇ ਟਿੱਕੀਆਂ ਬਣਾਵਾਂਗੇ ਆਪਣਾ ਬਰਗਰ ਵਾਸਤੇ। ਚੱਲ ਮੈਂ ਲੈ ਆਵਾਂ, ਆਰਾਰੋਟ ਭੁੱਲ ਗਿਆ ਸੀ ਮੈਂ, ਆਰਾਰੋਟ ਲੈ ਕੇ ਆਉਣਾ ਜਾ ਕੇ, ਫਿਰ ਉਹਦਾ ਟਿੱਕੀ ਨਹੀਂ ਬਣਦੀ ਨਾ ਉਸ ਤੋਂ ਬਿਨਾਂ। ਦੇਖੋ ਜੀ, ਮਨਪ੍ਰੀਤ ਦੇ ਹੁਣ ਉਹ ਪੰਖ ਜਾਂਦੇ, ਪੰਖ ਲੱਗ ਗਏ, ਬਣ ਗਈ ਪਰੀ। ਠੀਕ ਹੈ, ਹੋਰ ਆ ਪੰਖ ਹੀ ਚੱਕੀ ਜਾਣੀ ਹੈ, ਪਰੀ ਬਣ ਗਈ, ਹੁਣ ਫਿਰੇਗੀ ਸਾਰੇ ਪਾਸੇ। ਜੀ, ਮੈਂ ਚੱਲਿਆ ਹੁਣ ਪੀਹਣਾ ਚੱਕਣ। ਕੱਲ੍ਹ ਕਣਕ ਰੱਖ ਕੇ ਆਇਆ ਸੀ, ਕੰਮ ਤੋਂ ਆਇਆ, ਆਂਦੇ ਸਾਰ ਕੰਮ ਮਿਲ ਗਿਆ ਸੀ ਵੀ ਹੁਣ ਰੱਖ ਕੇ ਆਇਆ ਸੀ, ਹੁਣ ਜਾ ਕੇ ਚੱਕ ਕੇ ਲਿਆਉਂਗਾ ਜੀ। ਚਲੋ ਆਪਾਂ ਚੱਲਦੇ ਹਾਂ ਹੁਣ। ਹਾਂਜੀ, ਮੈਂ ਆ ਗਿਆ ਚੱਕੀ ਤੇ ਪੀਹਣਾ ਚੱਕਣ। ਤੇ ਔਰ ਬਾਈ ਜੀ ਗੱਟਾ ਭਾਲੀ ਜਾਂਦੇ ਨੇ, ਦੇਖੋ। ਮਿਲ ਗਿਆ ਵੀਰ? ਚਲੋ ਦੇਖਦੇ ਹਾਂ, ਮਿਲਦਾ ਗੱਟਾ ਵਿੱਚ ਪਿਆ। ਕੱਲ੍ਹ ਗੁੱਡੀਆ ਸੀ ਦੁਕਾਨ ਤੇ। ਹਾਂ ਹਾਂ।
ਬਣਾ ਲਾ। ਚੱਕੀ ਦੀ ਬਣਾ ਫਿਰ ਸਾਰੀ।
ਚੱਕੀ ਦੀ ਬਣਾਈ ਜਾਂਦਾ ਮੈਂ, ਮੇਰਾ ਗੱਟਾ ਲੱਭ ਯਾਰ, ਕਿੱਥੇ ਆ ਬਾਈ ਯਾਰ? ਕਹਿੰਦਾ ਚੱਕੀ ਦੀ ਬਣਾ। ਜੀ ਗੱਟਾ ਮਿਲ ਗਿਆ ਆਪਣਾ ਆਟੇ ਵਾਲਾ। ਲੈ ਭਾਈ, ਸੰਭਾਲ ਕੇ ਰੱਖ ਦੇ ਮੇਰਾ ਵੀਰ। ਚਲੋ ਜੀ, ਹਾਂਜੀ, ਹੁਣ ਮੈਂ ਚੱਲਦਾ ਜੀ ਘਰੇ। ਇਹ ਆਪਣੇ ਬਾਈ ਜੀ ਨੇ, ਇਹਨਾਂ ਤੋਂ ਆਟਾ ਪਿਸਾ ਕੇ ਲਿਜਾਂਦਾ ਹੁੰਦਾ ਜੀ ਮੈਂ। ਕਹਿੰਦੇ ਹੁੰਦੇ ਨੇ ਬਹੁਤ ਵਾਰ ਮੇਰੀ ਚੱਕੀ ਦੀ ਵੀਡੀਓ ਬਣਾ। ਮੈਂ ਕਿਹਾ ਚਲੋ ਚੱਕੀ ਦੀ ਵੀਡੀਓ ਅੱਜ ਬਣ ਜੂਗੀ। ਚਲੋ ਠੀਕ ਹੈ ਜੀ। ਹਾਂਜੀ, ਮੈਂ ਆਟਾ ਲੈ ਕੇ ਆ ਗਿਆ। ਤੇ ਪਹਿਲਾਂ ਮੈਂ ਦੋ ਤਿੰਨ ਵਾਰ ਨਾ, ਹੈਲੋ, ਉੱਠ ਕੇ ਹੀ ਆ, ਪੀਹਣਾ ਲੈਣ ਆਇਆ। ਪੀਹਣਾ ਤਾਂ ਰੱਖ ਕੇ ਆਉਂਦੇ ਹੁੰਦੇ ਨੇ, ਲੈ ਕੇ ਤਾਂ ਆਟਾ ਆਉਂਦੇ ਹੁੰਦੇ ਨੇ।
ਦੋਵੇਂ ਹੀ ਕੰਮ ਹੋ ਜਾਂਦੇ ਨੇ, ਪੀਹਣਾ ਵੀ ਹੋ ਜਾਂਦਾ ਹੈ ਤੇ ਆਟਾ ਵੀ ਹੋ ਜਾਂਦਾ ਹੈ।
ਚਲੋ ਠੀਕ। ਹੁਣ ਅਸੀਂ ਆਪਦੀ ਰੇਹੜੀ ਪਾਉਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਸਮਾਨ ਰੱਖਾਂਗੇ ਜੀ। ਆਰਾਮ ਨਾਲ, ਆਰਾਮ ਨਾਲ। ਰੇਹੜੀ ਸਾਨੂੰ ਘੁਮਾ ਕੇ ਪਾਉਣੀ ਪੈਂਦੀ ਹੈ। ਦੇਖੀਂ ਸਕੂਟੀ ਨਾ ਰੁੜ੍ਹ ਜੇ ਕਿਤੇ ਅੱਗੇ। ਲਓ ਜੀ, ਸਿਲੰਡਰ ਆ ਗਿਆ। ਖੜ੍ਹਾ ਕਰ ਲੈ ਇਹਨੂੰ। ਚੱਲ ਬਸ ਬਸ, ਰੋਕ ਦੇ ਇੱਥੇ, ਮੈਂ ਰਖਵਾਉਣਾ ਹੁਣ। ਜੀ, ਆਪਣੀ ਰੇਹੜੀ ਹੋ ਗਈ ਤਿਆਰ ਜੀ, ਆਪਾਂ ਚੱਲੇ ਹੁਣ ਕੰਮ ਤੇ। ਆ ਜਾਓ ਜੀ। ਤੇ ਅੱਡੇ ਤੇ ਆ ਗਏ ਆ ਜੀ, ਤੇ ਹੁਣ ਆਪਣਾ ਸੈਟਅਪ ਲਾਉਂਦੇ ਆ, ਸਫਾਈ ਕਰਕੇ ਉਸ ਤੋਂ ਬਾਅਦ ਆਪਣਾ ਸੈਟਅਪ ਲਾ ਦਾਂਗੇ। ਲਓ ਜੀ, ਆਪਣਾ ਸਮਾਨ ਆ ਰਿਹਾ ਤੇ ਆਪਾਂ ਲਾਵਾਂਗੇ। ਮਨਪ੍ਰੀਤ ਦਾ ਕਿੰਨਾ ਸ਼ੋਰ ਹੈ ਹਨਾ, ਸ਼ੋਰ ਸ਼ਰਾਬਾ ਬਹੁਤ ਹੈ। ਹਾਂਜੀ, ਆਪਣਾ ਨਿਊਡਲ ਤਿਆਰ ਹੋ ਰਹੇ ਨੇ ਜੀ। ਇਹ ਨਿਊਡਲ ਆਪਾਂ ਪੇਟੀ 'ਚ ਪਾਣੇ ਆ ਤੇ ਬਰਗਰ 'ਚ। ਵਾਹਿਗੁਰੂ ਮੇਰਾ ਕਰੇ ਦੇ। ਆਹ ਆਪਣੀ ਪੇਟੀ ਹੈ, ਆਲੂ ਆ ਗਈ, ਚਾਊਮੀਨ ਆ ਗਈ, ਬੰਦ ਗੋਭੀ ਆ ਗਈ ਜੀ।
ਫਿਰ ਦੇਖਦੇ ਆ ਯਾਰ, ਕਿੰਨਾ ਟਾਈਮ ਲੱਗੂਗਾ, ਉਹ ਤੋਂ ਟਰੱਕ ਲਾਊਗਾ ਥੱਲੇ।
ਆ ਜਾਓ ਜੀ ਖਾਣ ਵਾਸਤੇ। ਹਾਂਜੀ, ਆਹ ਆਪਣੇ ਟਿੱਕੀਆਂ ਬਣ ਰਹੀਆਂ ਬਰਗਰ ਵਾਸਤੇ ਜੀ, ਪੇਟੀ ਤਿਆਰ ਹੈ ਜੀ। ਆ ਜਾਓ ਜੀ, ਛਕੋ ਸੌਸ ਲਾ ਕੇ। ਮੈਂ ਕਹਿੰਦਾ ਨਜ਼ਾਰਾ ਆ ਜੂ ਖਾਣ 'ਚ ਜੀ। ਜੇ ਨਾ ਪਸੰਦ ਆਵੇ, ਪੈਸੇ ਵਾਪਸ, ਸੱਚੀ ਗਰੰਟੀ ਸ਼ੁਦਾ ਚੀਜ਼ ਹੈ ਜੀ। ਆਓ ਖਾਓ। ਠੀਕ ਹੈ, ਸਹੀ ਕਿਹਾ ਨਾ? ਚੀਜ਼ ਵਾਪਸ ਕਰ ਲਾਂਗੇ ਨਾ? ਇੱਧਰ ਦੇਖ, ਵਾਪਸ ਕਰ ਲਾਂਗੇ ਨਾ? ਹੈਂ? ਜੇ ਨਾ ਪਸੰਦ ਆਈ ਤਾਂ? ਠੀਕ ਹੈ, ਨਹੀਂ ਪਸੰਦ ਆਊਗੀ ਤਾਂ ਹੈਗੀ, ਜੇ ਅਗਲੇ ਨੂੰ ਨਾ ਆਈ ਪਸੰਦ, ਪੈਸੇ ਵਾਪਸ। ਹੈਂ? ਪੈਸੇ ਨਹੀਂ ਵਾਪਸ ਕਰਨੇ? ਨਾ ਨਾ, ਇਹ ਗੱਲ ਝੂਠ ਹੈ। ਪੱਕੀ ਗੱਲ, ਨਾ ਪਸੰਦ ਆਈ ਤਾਂ ਪੈਸੇ ਵਾਪਸ ਨੇ। ਪਰ ਐਸੀ ਕੋਈ ਗੱਲ ਨਹੀਂ ਸਕਦੀ ਨਾ ਪਸੰਦ ਆਵੇ। ਸਹੀ ਚੱਲੂਗਾ ਸਾਰਾ ਸਿਸਟਮ, ਵਧੀਆ ਹੈ। ਲਓ ਜੀ, ਇਹ ਆਪਣੇ ਹੋ ਰਹੇ ਨੇ ਕੁਲਚੇ ਤਿਆਰ। ਆਹ ਦੇਖੋ ਜੀ, ਕੁਲਚਾ, ਚਾਉਮੀਨ, ਆਲੂ ਆ ਗਿਆ। ਹਾਂਜੀ, ਲਓ ਜੀ, ਪੇਟੀਆਂ ਤਿਆਰ ਹੋ ਰਹੀਆਂ ਨੇ, ਆ ਜਾਓ।
ਅੱਜ ਸਾਰੀਆਂ ਹੀ ਪੇਟੀਆਂ ਪਈਆਂ ਨੇ, ਕੀ ਗੱਲ ਬਈ?
ਫਿਰ ਹੁਣ ਅਜੇ ਹੁਣ ਟਾਈਮ ਹੋਇਆ, ਹੁਣ ਲੋਕ ਘਰਾਂ ਨੂੰ ਜਾਣਗੇ, ਫਿਰ ਹੀ ਲੱਗੇਗਾ ਨਾ।
ਹੁਣ ਵੇਖੋ।
ਥੋੜ੍ਹਾ ਜਿਹਾ ਕੱਲ੍ਹ ਨਾਲੋਂ ਮੰਦਾ।
ਕੱਲ੍ਹ ਨਾਲ ਬਹੁਤ ਮੰਦਾ ਹੈ ਕੰਮ।
ਕੱਲ੍ਹ ਨਾਲੋਂ ਤਾਂ ਮੰਦਾ ਹੈ ਬਹੁਤ।
ਬਹੁਤ ਜ਼ਿਆਦਾ ਹੀ।
ਚਲੋ, ਹੋ ਜਾਏਗਾ।
ਟਾਈਮ ਹੋ ਗਿਆ 7 ਵੱਜ ਕੇ 40 ਮਿੰਟ ਤੇ ਕੱਲ੍ਹ ਕੰਮ ਵੀ ਯਾਨੀ ਕਿ ਥੋੜ੍ਹਾ ਤੇਜ਼ੀ ਨਾਲ ਚੱਲਿਆ, ਅੱਜ ਹਲਕੇ ਚੱਲ ਰਿਹਾ। ਚਲੋ ਕੋਈ ਨਹੀਂ, ਅਜੇ ਬੈਠੇ ਆਂ ਤਕਰੀਬਨ 9, 9:30 ਵਜੇ ਤੱਕ। ਅਸੀਂ ਸਮਾਨ ਲੱਦ ਲਿਆ ਜੀ ਤੇ ਹੁਣ ਚੱਲਦੇ ਆਂ ਘਰੇ। ਕੱਲ੍ਹ ਕੰਮ ਬਹੁਤ ਵਧੀਆ ਸੀ, ਅੱਜ ਥੋੜ੍ਹਾ ਮੰਦਾ ਰਿਹਾ ਕੰਮ। ਚਲੋ, ਟਾਈਮ ਪਾਸ ਹੋ ਗਿਆ ਜੀ ਸਹੀ। ਆਪਣੀ ਰੇਹੜੀ ਲੱਦੀ ਗਈ ਤੇ ਹੁਣ ਆਪਾਂ ਚੱਲਦੇ ਆਂ ਜੀ ਘਰੇ। ਹਾਂਜੀ, ਮੈਂ ਆ ਗਿਆ ਘਰੇ ਜੀ, ਖਾਣਾ ਪੀਣਾ ਹੋ ਗਿਆ ਤੇ ਆਪਾਂ ਹੁਣ ਇਸ ਵਲੌਗ ਨੂੰ ਕਰਦੇ ਆਂ ਐਂਡ। ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਂ ਕੱਲ੍ਹ ਦੇ ਵਲੌਗ 'ਚ। ਬਾਏ।